ਜੋ ਕਿ ਸਾਰੇ ਕਾਰਪੀਸੀਆਈਏ ਸਟਾਫ ਨੇ ਕੀਤੀ ਹੈ ਇਹਦੇ ਚ ਹੈ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਦੀ ਯਾਰਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟicker ਲਾਇਆ ਹੋਇਆ ਹੈ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਤੇ ਉੱਪਰ ਐਕਟ ਅਪਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟਸ ਹੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਜਿਹੜੀ ਜਾਲੀ ਨੰਬਰ ਪਲੇਟਸ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਇਹ ਦਿੱਲੀੋਂ ਕਾਰ ਚੋਰੀ ਹੋਈ ਸੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟ ਕਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਿਕ ਕਾਰ ਵੀ ਅ ਗ੍ਰਾਮਤ ਹੋਈ ਜਿਹੜਾ ਕਿ ਅਪਲਾਈਡ ਫੋਰ ਅ ਸਿਗਾ ਨੰਬਰ ਪਰ ਜਿਹੜੀ kia celtos kia sonet ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਪੌਰ ਡਾਕਟਰ ਆਫ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਦਾ ਸਟicker ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਨੂੰ ਪਤਾ ਚੱਲੇ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਉਹਦਾ ਪੈਂਟਰਾ ਹੈਗੇ ਹੈ ਮਨਜੀਤ ਤੇ ਸਿਮਰਨਜੀਤ ਪੌਰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡ ਤੋਂ ਲੈ ਕੇ ਆਏ ਗੋਇੰਵਾਲ ਸਾਬ ਤੋਂ ਤੇ ਉਹਦੇ ਆਪੇ ਹੀ ਸਾਨੂੰ ਕੀਆ ਕਾਰ ਵੀ ਬਰਾਮਦ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਦੀ ਰੈਸਪਾਲੀਏ ਸਿਮਨਜੀਤ ਕੋਲ ਹਲੇ ਪੱਜੀ ਹੋਈ ਹੈ ਸਰ ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਜੀ ਹੁਣ ਤੱਕ ਹਲੇ ਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ ਉਹ ਦੋ ਗੱਡੀਆਂ ਦੀ ਹੈਗੀ ਹੈ ਬਲੇਨੋ ਕਾਰ ਤੇ ਕੀਆ ਸੋਨੈਟ ਕਹਾ ਲੱਗਾ ਕਿ ਕਿੰਨੀਆਂ ਚੋਰੀਆਂ ਗਈਆਂ ਨੇ ਜੀ ਇਹਨਾਂ ਦੇ ਕੋਲ ਕੁਝ ਨਹੀਂ ਖਰੀਦੀ ਨਹੀਂ ਇਹ ਚੋਰੀ ਦੀ ਹੈਗੀ ਹੈ ਅੱਛਾ ਜੀ ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅਜਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ ਕਿਉਂਕਿ ਪੂਰੀ ਉਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਜਿਵੇਂ ਨਾਰਮਲ ਆਪਣਾ ਆਰਟੀਕਲ ਫੋਸਟ ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ ਸਮਝਿਆ ਤਾਂ ਬਾਹਰ ਆਇਆ ਨਹੀਂ ਉਹਨੇ ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫੈਬਰੂਰੀ ਦਾ ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ ਉਦੋਂ ਇਹਨੇ ਚੋਰੀਆਂ ਕੀਤੀ ਸਰ ਰੈਕਨ ਲਿੰਕ ਨਹੀਂ ਕਿ ਕਿਸ ਨਾਲ ਨਹੀਂ ਇਹ ਦੋਨਾਂ ਦਾ ਹਾਲੇ ਤੱਕ ਜੋ ਸੰਪਤਾ ਚਲੇਆ ਦੋਨਾਂ ਦਾ ਆਪਸੀ ਹੈਗੇ ਲਗਾਤਾਰ ਪੁਰਾਣੇ ਸਮੇਂ ਤੋਂ ਇਹਨਾਂ ਦੇ ਦਸਤਾਵੇਜ਼ਾਂ ਦੇ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ ਦੇਖੋ ਜਿਹੜੇ 6 ਪਰਚੇ ਦਰਜ ਹੈਗੇ ਐ ਇਹਦੇ ਤੇ ਮਨਜੀਤ ਤੇ ਉਹ ਚੋਰੀ ਵਗਰਾ ਦੇ ਹੀ ਹੈਗੇ ਐ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਐ ਤੇ ਦੋ ਚੋਰੀ ਦੇ ਬਾਕੀ 420 ਦੇ ਨੇ ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ ਸਰ ਬਾਰਸ਼ ਅਸੋਸੀਏਸ਼ਨ ਦੇ ਪ੍ਰਧਾਨ ਨੂੰ ਇਹ ਚੀਜ਼ ਨਾਲ ਦੱਸਿਆ ਗਿਆ ਨਹੀਂ ਤੁਹਾਡੇ ਰੂਪੀਲਾ ਕਰ ਰਹੇ ਨੇ ਹਾਂਜੀ ਉਹਨਾਂ ਦੇ ਨੋਟਿਸ ਇਚ ਹੈ ਅੱਜ ਨੂੰ ਦੱਸਾਂ ਪੰਜਾਬ ਕਰ ਦਿੱਤੀ ਜਾਏਗੀ ਜਾਂ ਬਿਲਕੁਲ ਜੀ ਅਸੀਂ ਜਿਵੇਂ ਦੋ ਵਡੀਆਂ ਦੀ ਲੈ ਲਈ ਹੈ ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕਨਗਰ ਖਾਨਾ ਜਿਹੜਾ ਹੈਗਾ ਉੱਥੇ ਵੀ ਅਸੀਂ ਕੰਟੈਕਟ ਕੀਤਾ ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ ਐਫ ਆਈ ਆਰ ਨੰਬਰ 30851 ਅੰਡਰ ਸੈਕਸ਼ਨ 379 ਆਈ ਪੀ ਸੀ 7 10 2023 ਦੀ ਐਫ ਆਈ ਆਰ ਦਾ ਉਹ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਹਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰਡੈਂਟ ਤੇ ਲਿੱਤਾ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਪਰ ਜੋ ਹਾਲ ਤੱਕ ਜੋ ਪਤਾ ਚੱਲੇ ਇਹਨੇ ਜਿਹੜੀ ਦੋ ਗੜੀਆਂ ਚੋਰੀ ਕੀਤੀ ਹੈ ਮਲੇਗੀ ਦੇ ਸਿਸਟਰੀ ਚਲਾ ਰਹੀ ਸੀ ਅਜੇ ਸਰ ਤੋਂ